ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੀ ਅੱਜ ਦੀ ਨਵੀਂ ਲਾਈਵ ਦੇ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਤੇ ਸੌਣ ਤੋਂ ਪਹਿਲਾਂ ਆਪਾਂ ਥੋੜ੍ਹਾ ਚਿਰ ਲਾਈਵ ਆਏ। ਅੱਜ ਮੈਂ ਜ਼ਿਆਦਾ ਜ਼ਿਆਦਾ ਲੰਬੀ ਲਾਈਵ ਨਹੀਂ ਕਰੂੰਗੀ, ਸਿਰਫ ਪੰਦਰਾਂ ਵੀਹ ਮਿੰਟ ਹੀ ਲਾਈਵ ਆਈ ਹਾਂ। ਤੇ ਹੋਰ ਦੱਸੋ ਹਾਲ ਚਾਲ, ਸਾਰੇ ਠੀਕ ਹੋ? ਗੁੱਡ ਮਾਰਨਿੰਗ ਇੰਡੀਆ ਵਾਲਿਆਂ ਨੂੰ, ਪਾਕਿਸਤਾਨ ਵਾਲਿਆਂ ਨੂੰ, ਉਹਨਾਂ ਦੀ ਗੁੱਡ ਮਾਰਨਿੰਗ ਹੋਈ ਹੋਣੀ ਹੁਣ। ਰੋਟੀ ਪਾਣੀ ਖਾ ਲਿਆ, ਚਾਹ ਪਾਣੀ ਪੀਤਾ ਸਵੇਰੇ ਤੁਸੀਂ ਨੇ? ਹੈਲੋ ਜੀ, ਹੈਲੋ ਭੈਣ, ਠੀਕ ਠਾਕ? ਹਾਂਜੀ ਹਾਂਜੀ, ਮੈਂ ਵਧੀਆ, ਤੁਸੀਂ ਦੱਸੋ? ਹੈਲੋ, ਸਤਿ ਸ਼੍ਰੀ ਅਕਾਲ ਪੈਰੀ ਪੈਣਾ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਤੁਸੀਂ ਸਾਰੇ ਠੀਕ ਹੋਵੋਗੇ, ਠੀਕ ਠਾਕ ਹੋ। ਗੁੱਡ ਮਾਰਨਿੰਗ ਹੋ ਗਈ ਤੁਹਾਡੇ ਸਾਰਿਆਂ ਦੀ।
ਹੈਲੋ ਜੀ, ਹੈਲੋ। ਅਸਲਾਮ ਅਲੈਕੁਮ। ਵਾਲੇਕੁਮ ਸਲਾਮ ਜੀ, ਵਾਲੇਕੁਮ ਸਲਾਮ। ਮੈਂ ਅੱਜ ਆਇਆ Live. ਓਕੇ ਜੀ, ਓਕੇ ਰੋਬਿਨ ਜੀ। ਗੁੱਡ ਮਾਰਨਿੰਗ ਜੀ, ਕੀ ਹਾਲ ਹੈ? ਮੈਂ ਵਧੀਆ ਜੀ, ਵਧੀਆ, ਤੁਸੀਂ ਦੱਸੋ? ਆਪਾਂ ਨਾ ਅੱਜ ਬਸ Live ਥੋੜ੍ਹਾ ਟਾਈਮ ਹੀ ਹੋਣਾ, ਪੰਦਰਾਂ ਵੀਹ ਮਿੰਟ। ਮੈਨੂੰ ਨੀਂਦ ਬਹੁਤ ਜ਼ਿਆਦਾ ਆ ਰਹੀ ਹੈ। ਮੈਂ ਸੋਚਿਆ ਕਿ ਸੌਣ ਤੋਂ ਪਹਿਲਾਂ ਆਪਾਂ ਇੱਕ ਵਾਰ Live ਹੋ ਜਾਈਏ, ਕਿਉਂਕਿ ਬਸ ਮੈਂ ਅੱਜ ਇੱਕ ਵਾਰੀ Live ਹੋਈ ਸੀਗੀ ਪਹਿਲਾਂ। ਤੇ ਹੋਰ ਸਾਰੇ ਆਪਣਾ ਹਾਲ ਚਾਲ ਸੁਣਾਓ, ਚਾਹ ਪਾਣੀ ਪੀ ਲਿਆ ਸਾਰਿਆਂ ਨੇ? ਗਿਆਰਾਂ ਵਜੇ ਹੋਣੇ ਰਾਤ ਦੇ। ਹਾਂਜੀ ਹਾਂਜੀ, ਗਿਆਰਾਂ ਵੱਜਣ 'ਚ ਛੇ ਕੁ ਮਿੰਟ ਰਹਿ ਗਏ ਹੁਣ। ਤੇ ਮੈਨੂੰ ਇੱਦਾਂ ਕਿ ਮੈਂ ਸਵਾ ਕੁ ਗਿਆਰਾਂ ਵਜੇ ਨੂੰ ਸੌਂ ਜਾ, ਬਹੁਤ ਜ਼ਿਆਦਾ ਨੀਂਦ ਆ ਰਹੀ ਆ। ਤੇ ਗਾਈਜ਼, ਆਪਣਾ ਇੰਡੀਆ ਦੇ ਸ਼ਾਮ ਨੂੰ ਸੱਤ ਵਜੇ ਆਪਣੀ ਨਵੀਂ ਵੀਡੀਓ ਆ ਜਾਣੀ ਆ, ਤੇ ਉਹ ਵੀ ਸਾਰੇ ਜਣੇ ਚੈੱਕ ਕਰ ਲਿਓ। ਕੋਈ ਨਵਾਂ ਆ ਰਿਹਾ ਆਪਣੀ Live ਵਿੱਚ? ਪਹਿਲੀ ਵਾਰ ਆਇਆ ਜਾਂ ਸਾਰੇ ਆਪਣੇ ਪਹਿਲਾਂ ਵਾਲੇ ਜਾਣ ਪਛਾਣ ਦੇ ਹੀ ਆ? ਇੱਦਾਂ ਕਰ ਭੈਣ ਸੌਂ ਜਾ। ਬਸ ਮੈਂ ਪੰਦਰਾਂ ਕੁ ਮਿੰਟ ਹੀ Live ਆਈ ਹਾਂ, ਫਿਰ ਮੈਂ ਸੌਂਦੀ ਹਾਂ ਜਾ ਕੇ। ਆਵਾਜ਼ ਬਹੁਤ ਕਮ ਆ ਰਹੀ ਹੈ। ਹਾਂਜੀ, ਮੈਂ ਠੀਕ ਆ, ਤੁਸੀਂ ਸੁਣਾਓ? ਮੈਂ ਵਧੀਆ ਜੀ, ਵਧੀਆ, ਤੁਸੀਂ ਦੱਸੋ? ਮੈਂ ਅੱਜ ਹੀ ਆਇਆ Live, ਮੈਂ ਨਿਊ ਆ ਚੈਨਲ ਤੇ। ਰੋਬਿਨ ਜੀ, ਆਈ ਨੋ you, ਮੈਂ ਤੁਹਾਨੂੰ ਜਾਣਦੀ ਹਾਂ, ਤੁਸੀਂ ਪਹਿਲਾਂ ਵੀ ਕਾਫੀ ਵਾਰ Live ਦੇ ਵਿੱਚ ਆਏ ਹੋ। ਕੋਈ ਜਵਾਬ ਨਹੀਂ? ਕਿਸ ਚੀਜ਼ ਦਾ ਕੋਈ ਜਵਾਬ ਨਹੀਂ? ਭੈਣੇ, ਮੈਂ ਆਉਂਦਾ ਹੀ ਰਹਿਣਾ Live 'ਚ। ਹਾਂਜੀ ਹਾਂਜੀ ਅਮਨਦੀਪ ਜੀ, ਮੈਨੂੰ ਪਤਾ ਹੈ ਤੁਸੀਂ ਹੈ ਨਾ ਸਵੇਰ ਵਾਲੀ Live ਦੇ ਵਿੱਚ ਵੀ ਆਏ ਸੀਗੇ ਆਪਣੀ 'ਚ। ਕੀ ਹਾਲ ਹੈ ਪੁੱਤਰ ਜੀ? ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਅੰਕਲ ਜੀ, ਸਤਿ ਸ਼੍ਰੀ ਅਕਾਲ। ਮੈਂ ਠੀਕ ਆ, ਤੁਸੀਂ ਦੱਸੋ ਠੀਕ ਹੋ? ਸਤਿ ਸ਼੍ਰੀ ਅਕਾਲ ਜੀ ਐਮ ਜੀ, ਜੀ ਐਮ। ਮੈਂ ਨਿਊ ਆਇਆ ਵਾ। ਈਸ਼ੀ, ਆਈ ਨੋ, ਤੁਸੀਂ ਵੀ ਆਉਂਦੇ ਰਹਿੰਦੇ ਹੋਗੇ, ਤੁਹਾਨੂੰ ਮੈਂ ਜਾਣਦੀ ਹਾਂ। ਜਿਹੜੇ ਆਪਣੇ Live ਦੇ ਵਿੱਚ ਰੈਗੂਲਰ ਆਉਂਦੇ ਉਹਨਾਂ ਨੂੰ ਤਾਂ ਮੈਂ ਜਾਣਦੀ ਆਂਗੀ। ਐਂ ਪੁੱਛਦੀ ਹਾਂ, ਹੋਰ ਕੋਈ ਨਵਾਂ ਆਇਆ? ਜੇ ਕੋਈ ਨਵਾਂ ਆਇਆ ਹੈ ਨਾ, ਉਹ ਦੱਸ ਦਿਆ ਕਰੋ ਕਿ ਮੈਂ ਨਵਾਂ ਆਇਆ। ਆਪ ਕਹਾਂ ਸੇ? ਮੈਂ ਕੈਨੇਡਾ ਬਰੈਂਪਟਨ ਤੇ, ਬਰੈਂਪਟਨ ਸੇ ਹੂੰ। ਪੁੱਤਰਾ, Like ਕਰ ਦਿੱਤਾ ਜੀ। Thank you so much uncle ਜੀ Like ਕਰਨ ਦੇ ਲਈ। ਗੁੱਡ ਵਾਲੀ ਮਾਰਨਿੰਗ। ਗੁੱਡ ਮਾਰਨਿੰਗ ਜੀ, ਗੁੱਡ ਮਾਰਨਿੰਗ। ਗਾਇਸ, Live ਨੂੰ Like ਕਰ ਦਿਓ। ਅੱਜ ਕਿਵੇਂ ਹੈ ਮੌਸਮ ਇੰਡੀਆ ਦੇ ਵਿੱਚ? हमको आप जानते हैं? हाँ जी, हाँ जी आशीष जी, आपको जानते हैं। I was kidding, it's okay Robin, ਕੋਈ ਗੱਲ ਨਹੀਂ। ਤੁਹਾਡੇ ਸਵੇਰ ਆ ਨਾ, ਤਾਂ ਕਰਕੇ ਤਾਂ ਕਰਕੇ ਤੁਹਾਨੂੰ ਹਾਸਾ ਆ ਰਿਹਾ ਜੀ।
ਤੁਸੀਂ ਕਿੱਥੋਂ ਜੀ? ਮੈਂ ਕੈਨੇਡਾ ਬਰੈਂਪਟਨ ਤੋਂ ਹਾਂ ਜੀ। ਅੱਛਾ ਜੀ, ਤੁਹਾਨੂੰ ਪਹਿਚਾਣ ਹੈ ਮੇਰੀ ਕਿ ਮੈਂ ਪੁਰਾਣਾ ਵਾ? ਹਾਂਜੀ ਹਾਂਜੀ, ਪਹਿਚਾਣ ਆ। ਤੁਹਾਡਾ ਨਾਮ ਲੈਣਾ ਤਾਂ ਮੈਨੂੰ ਸਭ ਤੋਂ ਜ਼ਿਆਦਾ ਡਿਫੀਕਲਟ ਲੱਗਦਾ। ਪੁੱਤਰ ਗੰਗਾ ਨਗਰ ਫੁੱਲ ਧੂਪ ਹੈ ਜੀ। ਚਲੋ ਵਧੀਆ ਗੱਲ ਆ ਅੰਕਲ ਜੀ, ਧੁੱਪ ਨਿਕਲ ਗਈ। ਕੱਲ੍ਹ ਤਾਂ ਬਹੁਤ ਜ਼ਿਆਦਾ ਮੈਨੂੰ ਲੱਗਦਾ ਧੁੰਦ ਪੈ ਰਹੀ ਸੀਗੀ। ब्रैम्पटन को बी टाउन कहते हैं। और ज़रूरी थोड़ी है कि हमें शॉर्ट फॉर्म यूज़ करनी है, हम फुल नेम भी यूज़ कर सकते हैं। ਧੁੱਪ ਹੈ ਅੱਜ ਤਾਂ ਸਾਡੇ। ਠੀਕ ਹੈ ਠੀਕ ਹੈ, ਚਲੋ ਵਧੀਆ ਗੱਲ ਆ। ਪੰਜਾਬ ਤੋਂ ਜੀ? ਪੰਜਾਬ ਤੋਂ ਮੈਂ ਪਟਿਆਲੇ ਤੋਂ ਹਾਂ। ਰੋਬਿਨ, ਛੱਡੋ ਬਦਲੇ ਬੁਦਲਿਆਂ 'ਚ ਕੀ ਰੱਖਿਆ ਆ, ਮੂਵ ਔਨ ਕਰੋ, ਮੂਵ ਔਨ। ਕੁਛ ਨਹੀਂ ਰੱਖਿਆ ਬਦਲਿਆਂ 'ਚ, ਰੱਬ ਸਭ ਜਾਣੀ ਜਾਣ ਆ, ਪਰਮਾਤਮਾ ਸਭ ਦੇਖਦਾ ਆ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। कल हम मूवी देखने अपनी मम्मी के साथ गए थे बॉर्डर टू। कैसी लगी आशीष जी मूवी? अच्छी है मूवी बॉर्डर टू? मैंने अभी देखी नहीं है, टाइम नहीं मिल रहा है, जब भी टाइम मिलेगा मैं देखूंगी। ਜਦੋਂ ਦਾ ਮੈਂ Live ਆਇਆ ਹੁਣ ਤੁਸੀਂ ਮੇਰਾ ਸਿੱਧਾ ਨਾਮ ਨਹੀਂ ਲਿਆ। ਮੈਂ ਤੁਹਾਡਾ ਤੁਹਾਡਾ ਨਾਮ ਕੱਚਾ ਨਾਮ ਰੱਖ ਲਿਆ ਇਸ਼ੀ, ਤੁਹਾਨੂੰ ਇਸ਼ੀ ਕਿਹਾ ਕਰਨਾ ਮੈਂ। ਸਾਰੇ ਭਾਈ ਭੈਣ ਲਾਈਕ ਕਰੋ ਜੀ, ਆਪ ਜੀ ਦੀ ਬਹੁਤ ਮਿਹਰਬਾਨੀ ਹੋਵੇਗੀ। Thank you so much uncle ਜੀ ਰਿਮਾਈਂਡ ਕਰਾਉਣ ਦੇ ਲਈ। ਸਾਰੇ ਜਣੇ ਲਾਈਕ ਕਰ ਦਿਓ, ਆਪਣੀ ਸਟ੍ਰੀਮਿੰਗ ਨੂੰ ਲਾਈਕ ਕਰ ਦਿਆ ਕਰੋ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਬਾਰਡਰ ਮੂਵੀ ਵਿੱਚ ਸਿੱਖਾਂ ਦਾ ਰੋਹ ਵੀ ਜਾਂ ਬਸ ਸਿਰਾ। ਓਕੇ ਓਕੇ, ਠੀਕ ਹੈ ਠੀਕ ਹੈ ਰੋਬਿਨ ਜੀ, ਕੋਈ ਗੱਲ ਮੈਂ ਦੇਖੂੰਗੀ ਜੇ ਮੈਨੂੰ ਟਾਈਮ ਲੱਗਿਆ। ਅੱਠਵਾਂ ਲਾਈਕ ਡਨ ਚਹਿਲ ਸਾਹਿਬ ਸਾਹਿਬਾ ਪੁੱਤ ਜੀ, thank you so much uncle ਜੀ। ਮੈਨੂੰ ਕੁਝ ਨਹੀਂ ਚੰਗਾ ਲੱਗਾ ਫਿਲਮ ਦੇ ਵਿੱਚ। ਓਕੇ, ਬਾਕੀ ਆਪਦੀ ਆਪਦੀ ਪ੍ਰੈਫਰੈਂਸ ਆ ਨਾ, ਆਪਾਂ ਨੇ ਹੁਣ ਐਕਸਪੈਕਟੇਸ਼ਨ ਹੁੰਦੀਆਂ ਨੇ, ਕਿਸੇ ਦੀਆਂ ਹਾਈ ਹੁੰਦੀਆਂ, ਕਿਸੇ ਦੀਆਂ ਲੋ ਹੁੰਦੀਆਂ ਨੇ, ਕਿਸੇ ਦੀਆਂ ਕਿੱਦਾਂ ਹੁੰਦੀਆਂ ਨੇਗੀਆਂ। ਸੋ ਕਿਸੇ ਨੂੰ ਵਧੀਆ ਲੱਗਦੀ, ਕਿਸੇ ਨੂੰ ਨਹੀਂ ਵਧੀਆ ਲੱਗਦੀ ਹੈਗੀ। ਸਾਰਿਆਂ ਨੂੰ ਸਾਰੀਆਂ ਚੀਜ਼ਾਂ ਵਧੀਆ ਵੀ ਨਹੀਂ ਨਾ ਲੱਗਦੀਆਂ ਹੁੰਦੀਆਂ ਹੈਗੀਆਂ। ਤੁਸੀਂ ਕਹਾਂ ਸੇ? ਮੈਂ ਕੈਨੇਡਾ ਬਰੈਂਪਟਨ ਤੋਂ ਹਾਂ ਜੀ। ਲਾਈਕ ਸਨੀ ਦਿਓਲ ਭਾਜੀ ਬਹੁਤ ਓਲਡ ਲੱਗੇ ਮੂਵੀ 'ਚ, ਪਰ ਰੋਬ ਅਜੇ ਵੀ ਪੈਂਦਾ। ਉਹ ਕਿਉਂਕਿ ਇਹਨਾਂ ਨੇ ਕਾਫੀ ਲੇਟ ਕਰਤਾ ਬਾਰਡਰ ਟੂ ਰਿਲੀਜ਼ ਕਰਨ ਦੇ ਵਿੱਚ। ਜਦੋਂ ਬਾਰਡਰ ਪਹਿਲੀ ਆਈ ਸੀ, ਉਹ ਤਾਂ ਮੈਂ ਨਿੱਕੀ ਜਿਹੀ ਹੁੰਦੀ ਸੀ I guess, ਬਹੁਤ ਛੋਟੀ ਹੁੰਦੀ ਸੀ ਜਦੋਂ ਪਹਿਲੀ ਆਈ ਸੀਗੀ ਬਾਰਡਰ ਮੂਵੀ ਸਨੀ ਦਿਓਲ ਦੀ। ਇਹ ਉਹੀ ਹੈ ਨਾ ਜਿਹਦੇ 'ਚ ਸਨੀ ਦਿਓਲ ਪਹਿਲਾਂ ਨਲਕਾ ਜਿਹਾ ਪੁੱਟਦਾ ਹੁੰਦਾ ਸੀ? ਉਹੀ ਬਾਰਡਰ ਮੂਵੀ ਹੈ ਨਾ ਇਹ, ਕੋਈ ਹੋਰ ਹੈ? ਅੱਜ ਕੱਲ੍ਹ ਤੁਹਾਡੀ ਆਵਾਜ਼ ਕਮ ਹੁੰਦੀ ਜਾਂਦੀ। ਮੇਰੀ ਆਵਾਜ਼ ਨਹੀਂ ਕਮ ਹੈਗੀ, ਮੈਨੂੰ ਹੌਲੀ ਬੋਲਣਾ ਪੈਂਦਾ, ਸਪੀਕਰ ਤਾਂ ਮੇਰਾ ਬਹੁਤ ਵੱਡਾ ਆ। ਪੰਜਾਬ ਕਹਾਂ ਸੇ ਹੋ? ਮੈਂ ਪੰਜਾਬ ਪਟਿਆਲੇ ਤੋਂ ਹਾਂ ਜੀ। ਲਾਈਕ ਨੰਬਰ ਨਾਈਨ ਹੋ ਗਿਆ ਜੀ। Thank you so much Harman Harman ji.